ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਘਨੌਰ ਖ਼ੁਰਦ ਤੋਂ ਜੋ ਹਥਨ ਨੂੰ ਸੜਕ ਜਾਂਦੀ ਆ, ਉਹਦੇ ਆਲੇ ਦੁਆਲੇ ਜੋ ਬੂਟੇ ਲੱਗੇ ਆ, ਉਹਨਾਂ ਨੂੰ ਪਾਣੀ ਲਾਉਣ ਦੀ ਸੇਵਾ ਪੰਚਾਇਤ ਘਨੌਰ ਖ਼ੁਰਦ ਅਤੇ ਨਾਲ ਸੇਵਾਦਾਰ ਵੀਰ ਹੋਰ ਨੌਜਵਾਨ ਜੁੜੇ ਆ, ਜਿਹਦੀ ਇਹ ਕੰਮ ਦੀ ਅਗਵਾਈ ਕਰ ਰਿਹਾ ਸਾਡਾ ਸਰਪੰਚ ਆਮਣਾ, ਸੈਕਟਰੀ ਬਾਈ ਨਿੰਮੇ ਹੋਰੀ, ਸਾਰੇ ਨਾਲੋਂ ਨਾਲ ਦਵਾਈ ਦੀ ਸੇਵਾ ਜਿਹੜੀ ਕਲੋਰੋ ਦੀ ਕਰ ਰਹੇ ਨੇ। ਦੀਪ ਹੋਰੀ ਨਾਲ ਸੇਵਾ ਨਿਭਾ ਰਹੇ ਨੇ। ਦੀਪ ਬਾਈ ਲੱਗਿਆ ਨਾਲ ਸਾਡਾ ਜੰਟਾ, ਪਿਆਰਾ ਜੰਟਾ। ਔਰ ਚਾਚਾ ਜੀ, ਮੈਂਬਰ ਸਾਹਿਬ। ਹਾਂ ਜੀ ਹਾਂ, ਕਿਵੇਂ ਦਾ ਮੈਂਬਰੀ, ਠੀਕ ਆ ਜੀ? ਹਾਂ ਹਾਂ, ਆਈਂ ਕੰਮ ਕਰੋ। ਇੱਧਰ ਪਾਣੀ ਦੇਣ ਦੀ ਸੇਵਾ ਕਰ ਰਹੇ ਨੇ। ਹਾਂਜੀ ਹਾਂ, ਹਾਂਜੀ ਹਾਂ, ਹਾਂ, ਸਾਡਾ ਜੰਟਾ। ਹਾਂ ਹਾਂ ਹਾਂ, ਇਹ ਦੇਖੋ ਹੁਣ ਪੂਰੀ ਸੇਵਾ ਨਿਭਾ ਰਹੇ ਨੇ, ਪੂਰਾ ਜੋਸ਼ ਆ। ਦੇਖੋ, ਬੂਟੇ ਲਾ ਤਾਂ ਦਿੰਦੇ ਆ ਸਰਕਾਰ ਵੀ, ਪੰਚਾਇਤ ਵੀ, ਸੰਭਾਲਣੀ ਸਭ ਦੀ ਰਿਸਪੌਂਸਿਬਿਲਟੀ ਆ। ਬਾਖੂਬੀ ਨਿਭਾ ਰਹੇ ਨੇ ਆਪਣੇ ਖੇਤਾਂ ਦੇ ਮੱਥੇ। ਪਾਣੀ ਪਾਉਣ ਦੀ ਸੇਵਾ, ਨਾਲ ਦਵਾਈ ਪਾ ਰਹੇ ਨੇ ਸਾਡੇ ਵੀਰ ਸਰਪੰਚ ਸਾਹਿਬ ਹੋਰੀਂ, ਜੋਬਨ। ਇੱਧਰ ਤੁਹਾਨੂੰ ਬੂਟੇ ਦਿਖਾਉਣੇ ਆ ਸਾਰਿਆਂ 'ਚ। ਬੱਗੜ ਬਾਈ ਹੋਰੀਂ ਲੱਗਿਆ, ਪਾਣੀ ਪਾ ਰਹੇ ਆ, ਨਾਲ ਹੁੰਦਾ ਕਲੋਰੋ। ਸੇਵਾ ਜਿਹੜੀ ਆਪ ਹੀ ਕਰ ਰਹੇ ਨੇ ਸਾਰੀ। ਆ ਗਏ ਜੀ ਮੈਂਬਰ ਸਾਹਿਬ, ਆਓ ਜੀ ਆਓ, ਚੱਲ ਰਹੀ ਆ ਸੇਵਾ। ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਜਦੋਂ ਨਾਲ ਐਡਾ ਵਧੀਆ ਸਾਥ ਮਿਲਣ ਲੱਗ ਜਾਂਦਾ ਬੂਟਿਆਂ ਨੂੰ ਸੰਭਾਲਣ ਲਈ। ਬਹੁਤ ਧੰਨਵਾਦੀ ਹਾਂ। ਸਰਪੰਚ ਸਾਹਿਬ ਨਾਲ ਆਪ ਲੱਗੇ ਅੱਜ ਛੁੱਟੀ ਵਾਲੇ ਦਿਨ। ਕਿਆਰੀਆਂ ਕੱਢ ਰਹੇ ਨੇ, ਨਾਲ ਹੁੰਦੇ ਕਲੋਰੋ ਪਾ ਰਹੇ ਨੇ ਪਾਣੀ ਪਾ ਕੇ। ਘਨੌਰ ਖ਼ੁਰਦ ਨੌਜਵਾਨ, ਪੰਚਾਇਤ, ਸਾਰੇ ਰਲ ਮਿਲ ਕੇ ਖੇਤਾਂ ਵਾਲੇ ਵੀਰ ਟੈਂਕੀ ਪਾਣੀ ਦੀ ਭਰ ਕੇ ਪਾ ਰਹੇ ਆ, ਕਿਉਂਕਿ ਹੁਣ ਹਲੇ ਫਸਲ ਲੱਗੂਗਾ। ਸਾਰੇ ਬੂਟਿਆਂ ਦੀ ਸਾਂਭ ਸੰਭਾਲ ਕਰ ਰਹੇ ਨੇ।
ਬੂਟਿਆਂ ਨੂੰ ਪਾਣੀ ਪਾਉਣ ਦੀ ਸੇਵਾ ਚੱਲ ਰਹੀ ਹੈ। ਕਿਆਰੀਆਂ ਬਣਾ ਬਣਾ ਉਹਨਾਂ ਦੇ ਅੱਗੇ ਪਾਣੀ ਪਾਇਆ ਜਾ ਰਿਹਾ, ਨਾਲ ਹੁੰਦੇ ਕਲੋਰੋ ਦਵਾਈ ਆ ਜਿਹੜੀ ਉਹ ਪਾਈ ਜਾ ਰਹੀ ਆ, ਟੈਂਕੀ ਪਾਣੀ ਦੀ ਭਰ ਭਰ ਕੇ। ਦੇਖੋ ਜੀ, ਇਹ ਪੰਜਾਬ ਬਚਾਉਣਾ, ਹਰਾ ਭਰਾ ਰੱਖਣਾ ਤਾਂ ਇਹ ਇੰਨਾ ਕੁ ਹੰਭਲਾ ਆਪਾਂ ਨੂੰ ਸਭ ਨੂੰ ਕਰਨਾ ਪਊ। ਆਜੋ ਜੀ, ਆਜੋ, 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 ਤੁਹਾਡੇ ਬਿਨਾਂ ਕਾਹਦੇ, ਆਜੋ। ਚੱਕੋ ਕਹੀ। ਹਾਂ, ਹਾਂ, ਹਾਂ। ਲਿਆਏ, ਚਾਹ ਲਿਆਏ। ਸੇਵਾ ਚੱਲ ਰਹੀ ਆ ਪੂਰੇ ਜੋਰਾਂ ਸ਼ੋਰਾਂ ਤੇ। ਨਾਲ ਹੁੰਦੇ ਕਲੋਰੋ ਦਵਾਈ ਪਾਈ ਜਾ ਰਹੀ ਆ ਸਿਉਂਕ ਤੋਂ ਜਾਂ ਹੋਰ ਕੀੜੇ ਮਕੌੜਿਆਂ ਤੋਂ। ਘਨੌਰ ਖੁਰਦ ਵਿਖੇ ਸੇਵਾ, ਸਾਰੇ ਵੀਰ ਬਹੁਤ ਹੀ ਸੇਵਾ ਨਿਭਾ ਰਹੇ ਨੇ। ਧੰਨਵਾਦ ਸਾਰਿਆਂ ਦਾ।
ਅਗਲੇ ਸਾਲ ਨੂੰ ਵਧੀਆ ਹੋ ਜਾਣਗੇ।
ਹਾਂ ਜੀ ਹਾਂ, ਆਹ ਤਾਂ ਡੇਕਾਂ ਜਿਹੀਆਂ ਤਾਂ ਹੋ ਜਾਣਗੀਆਂ ਹੁਣ। ਬਸ ਇੱਕ ਦੋ ਵਾਰਾਂ ਹੀ ਕਲੋਰੋ। ਬਹੁਤ ਆ, ਚੱਲ, ਬਹੁਤ ਆ, ਵਾਧੂ ਪੈ ਗਿਆ। ਰੋਕ ਲੈ।
ਅੱਛਾ, ਪਾਣੀ ਇੱਧਰ, ਪਾਣੀ। ਪਾਣੀ।
ਕਿਹੜੇ ਕਿਹੜਿਆਂ ਚ ਪਾਈ ਸੀ ਉਰੇ?
ਹਾਂ, ਇਹ ਚ। ਹਾਂ, ਪਰਲੇ ਚ ਵੀ ਰਹਿੰਦੀ। ਹਾਂਜੀ, ਪਾ ਦੇ। ਕੀ ਕਹਿੰਦਾ ਹੁਣ? ਉਹ ਉੱਥੇ ਪਿਆ।
ਸਾਰੇ ਲੈ ਲੈ ਵੀਡੀਓ ਚ ਬੰਦੇ।
ਸਾਰੇ ਲੈ ਲਏ, ਸਾਰੇ ਲੈ ਲਏ, ਸਾਰੇ।
ਹਾਂ, ਤਾਂ ਅੱਧੀ ਟੈਂਕੀ ਹੋ ਗਈ।
ਬਸ ਜੀ।
ਵੀਰ ਚੰਦ, ਆ ਉਰੇ। ਇੱਥੇ ਲਵੇ ਪ੍ਰਧਾਨ ਆ ਯਾਰ।
ਸਰੂ।
ਭੰਨਣਾ ਪੈਣ ਨਹੀਂ।
ਖੜ ਜਾ, ਖੜ ਜਾ।
ਤਿੰਨ ਟੈਂਕੀਆਂ ਲਾ ਕੇ ਚਾਰ, ਚਾਰ ਟੈਂਕੀਆਂ ਹੋਰ। ਨਹੀਂ, ਦੇਖਾਂ। ਨਾ, ਉਹਦਾ ਬਹੁਤਾ ਉਹਦਾ। ਉਹਨਾਂ ਟੈਂਕੀ ਵਿਹਲੀ ਕਰਤੀ ਫਿਰ। ਬਸ ਦੋ ਚਾਰ ਬੂਟੇ ਪਾਊ। ਜਿੰਨੇ ਪਾਊ ਉਨੇ ਠੀਕ ਹੈ। ਹਵਾ ਲੈਣ ਲੱਗ ਗਈ ਹੁਣ।